ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਖੂਬਸੂਰਤ ਜਿਹੜੀ ਤੁਹਾਨੂੰ ਆਪਾਂ ਮੀਣੀ ਜਿਹੜੀ ਮੱਝ ਦੋਸਤੋ ਦਿਖਾਉਣੀ ਆ। ਢੈਲੀ ਮੱਝ ਬਹੁਤੇ ਇਲਾਕਿਆਂ ਦੇ ਵਿੱਚ ਕਹਿ ਦਿੱਤਾ ਜਾਂਦਾ, ਜ਼ਿਆਦਾਤਰ ਮੀਣੀ ਮੱਝ ਦੋਸਤੋ ਨਾਮ ਦੇ ਨਾਲ ਹਰ ਇੱਕ ਜਿਹੜੇ ਕਿਸਾਨ ਵੀਰ ਚੰਗੀ ਤਰ੍ਹਾਂ ਜਾਣੂ ਹੈਗੇ ਆ, ਵਾਕਫ ਹੈਗੇ ਆ। ਮੱਝ ਬਹੁਤ ਖੂਬਸੂਰਤ ਹੋਵੇਗੀ ਦੋਸਤੋ ਤੇ ਬਿਲਕੁਲ ਘਰੇਲੂ ਮੱਝ ਦਿਖਾਵਾਂਗੇ। ਜਿਹੜੀਆਂ ਦੋਸਤੋ ਘਰੇਲੂ ਮੱਝਾਂ ਹੁੰਦੀਆਂ ਨੇ, ਨਾਰਮਲੀ ਆਪਾਂ ਨੂੰ ਪਤਾ ਹੈਗਾ ਵੀ ਬਹੁਤੇ ਜ਼ਿਮੀਂਦਾਰ ਕਿਸਾਨ ਵੀਰ ਲੈਣੀਆਂ ਜਿਹੜੀਆਂ ਮੱਝਾਂ ਪਸੰਦ ਕਰਦੇ ਆ, ਤੇ ਕਿਸੇ ਵਪਾਰੀ ਵੀਰ ਦੇ ਕੋਲ ਪਸ਼ੂ ਨਹੀਂ ਹੈਗਾ ਇਹ ਖੜਾ, ਤੇ ਬਿਲਕੁਲ ਘਰੇਲੂ ਜਿਹੜਾ ਪਸ਼ੂ ਤੁਹਾਨੂੰ ਵਿਖਾਵਾਂਗੇ ਅੱਜ। ਏਰੀਆ ਜਿਹੜਾ ਹੈਗਾ ਦੋਸਤੋ ਜਿੱਥੇ ਤੁਸੀਂ ਪਹੁੰਚ ਕਰਨੀ ਹੈਗੀ ਆ, ਪਿੰਡ ਨਿਜ਼ਾਮਦੀਨ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਹੈਗਾ। ਮਖੂ ਤੋਂ ਤਕਰੀਬਨ ਦੋਸਤੋ 4 ਕਿਲੋਮੀਟਰ ਦੀ ਦੂਰੀ ਹੈਗੀ ਇਸ ਪਿੰਡ ਦੀ। ਨਾਲ ਲੱਗਦੇ ਪਿੰਡ ਦੋਸਤੋ ਵੱਟੂ ਭੱਟੀ, ਗੱਟਾ ਬਾਦਸ਼ਾਹ, ਸਭਰਾਵਾਂ ਪਿੰਡ ਬਿਲਕੁਲ ਨਾਲ, ਪੱਧਰੀ ਸਰਹਾਲੀ, ਮੌਜਗੜ੍ਹ, ਤਲਵੰਡੀ ਨੇਪਾਲਾਂ, ਘੁੱਦੂ ਵਾਲਾ, ਬਿਲਕੁਲ ਜਿਹੜੇ ਦੋਸਤੋ ਥੋੜ੍ਹੇ ਥੋੜ੍ਹੇ ਕਿਲੋ 2-2 ਕਿਲੋਮੀਟਰ ਦੀ ਜਿਹੜੀ ਬਿਲਕੁਲ ਵਾਟ ਹੈਗੀ ਹੈ ਇਹਨਾਂ ਪਿੰਡਾਂ ਦੀ। ਤੇ ਆਉਣਾ ਜਿਹੜੇ ਪਾਸੇ ਦੋਸਤੋ ਤੁਸੀਂ ਹੈਗਾ, ਜੇਕਰ ਤੁਸੀਂ ਮਖੂ ਤੋਂ ਅੰਮ੍ਰਿਤਸਰ ਰੋਡ ਆਉਂਦੇ ਹੋ ਤੇ ਮਖੂ ਤੋਂ ਤਕਰੀਬਨ 2 ਤੋਂ 3 ਕਿਲੋਮੀਟਰ ਦੀ ਦੂਰੀ ਤੇ ਦੋਸਤੋ ਨਹਿਰਾਂ ਤੋਂ ਜਦੋਂ ਤੁਸੀਂ ਪਾਰ ਕਰਦੇ ਹੋ ਤੇ ਖੱਬੇ ਹੱਥ ਦੋਸਤੋ ਜਿਹੜਾ ਪਿੰਡ ਪਹਿਲਾ ਪਿੰਡ ਆਊਗਾ ਨਿਜ਼ਾਮਦੀਨ ਪਿੰਡ ਆਵੇਗਾ, ਤੇ ਇਹ ਅੱਗੇ ਜਿਹੜੀ ਸੜਕ ਹੈਗੀ ਦੋਸਤੋ ਮੱਲਾਂ ਵਾਲੇ ਨੂੰ ਨਿਕਲ ਜਾਂਦੀ ਹੈ। ਸੋ ਵਧੇਰੇ ਇਨਫੋਰਮੇਸ਼ਨ ਜਿਹੜੀ ਇਸ ਮੱਝ ਦੇ ਰਿਗਾਰਡਿੰਗ ਹੈਗੀ ਦੋਸਤੋ ਆਪਾਂ ਸਰ ਹੁਣਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਘਰ ਦੀ ਮੱਝ ਆ ਦੋਸਤੋ ਤੇ ਮੋਸਟਲੀ ਜਿਹੜਾ ਜਿੰਨਾ ਵੀ ਰਿਕਾਰਡ ਹੈਗਾ ਇਸ ਮੱਝ ਦਾ ਸਰ ਹੁਣਾਂ ਨੂੰ ਪਤਾ ਹੈਗਾ, ਤੇ ਬਿਲਕੁਲ ਜਿਹੜੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਚੱਲਦੇ ਹਾਂ ਆਪਾਂ ਸਰ ਹੁਣਾਂ ਦੇ ਕੋਲ, ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਆ। ਸਭ ਤੋਂ ਪਹਿਲਾਂ ਸਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਭੈਣ ਭਰਾਵਾਂ ਨੂੰ ਜੀ, ਵੇਖਣ ਵਾਲਿਆਂ ਨੂੰ ਜੀ ਆਇਆਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਤੇ ਠੀਕ ਹੈ ਜੀ। ਤੇ ਸਰ
ਵੀਰ ਜੀ ਨੇ ਚੌਥਾ ਸੂਆ ਸੂਣਾ,
ਜੀ
10 ਕੁ ਦਿਨ ਇਹਦੇ ਬਾਕੀ ਨੇ ਸੂਣ ਦੇ ਵਿੱਚ।
ਠੀਕ ਹੈ ਜੀ।
ਦੁੱਧ ਦੇ ਲੰਮਾ ਸਮਾਂ ਦਿੰਦੀ ਆ, ਸਾਲ ਦੇ ਵਿੱਚ 10 ਮਹੀਨੇ ਦੁੱਧ ਦਿੰਦੀ ਆ।
ਜੀ।
ਡੰਗ ਨਹੀਂ ਇਹਨੇ ਭੰਨਣਾ, ਭਾਵੇਂ ਤੁਸੀਂ 3 ਵਾਰਾਂ ਚੋਲੋ।
ਠੀਕ ਹੈ ਜੀ।
ਦੁੱਧ ਇਹਦਾ ਜੀ 15 ਦੀ ਰੇਂਜ 'ਚ ਰਹਿੰਦਾ, 14 ਤੇ ਵੀ ਆ ਜਾਂਦਾ, 15.5 ਤੇ ਵੀ ਹੋ ਜਾਂਦਾ, ਇੰਨਾ ਹੀ ਦਊਗੀ। ਮੈਂ ਇਹ ਨਹੀਂ ਆਂਦਾ ਵੀ ਮੇਰੇ ਕੋਲ 15 ਦਿੰਦੀ ਤੇ ਅਗਲੇ ਕੋਲ 20 ਦਊਗੀ, ਇੰਨਾ ਹੀ ਦਊ ਜਿੰਨਾ ਦਿੰਦੀ ਆ।
ਜੀ। ਮਤਲਬ ਵੀ ਆਪਾਂ ਹੱਥੀਂ ਚਵਾਈ ਕੀਤੀ ਹੈ ਤੇ ਜਿੰਨੇ ਦੀ ਕੀਤੀ ਹੈ ਸਰ, ਮਤਲਬ ਕਿ ਸਹੀ ਜਿਹੜੀ 15 ਲੀਟਰ ਦੀ ਆਪਾਂ ਕਰੀ ਹੋਈ ਆ।
15 ਲੀਟਰ ਦੀ ਕਰੀ ਆ, ਐਰਕੀ ਵੀ ਇੰਨਾ ਹੀ ਦਊ।
ਠੀਕ ਆ।
ਠੀਕ ਆ, ਮੈਂ ਆਖਾਂ ਵੀ ਐਰਕੀ ਰਾਜੀ ਆ, ਐਰਕੀ ਲੱਸੀ ਆ, ਘੱਟ ਦਊ ਵੱਧ ਦਊ, ਨਹੀਂ।
ਜੀ ਜੀ ਜੀ।
ਕਿਉਂ? ਹਾਂ, ਫੀਡ ਦੇ ਮੁਤਾਬਕ ਹੈਗਾ। ਜੇ ਕੋਈ ਫੀਡ ਇਹਨੂੰ 6 ਕਿਲੋ 7 ਕਿਲੋ ਪਾ ਦੂ ਤੇ ਵੱਧ ਵੀ ਦਊਗੀ।
ਜੀ ਜੀ।
ਠੀਕ ਹੈ ਨਾ ਗੱਲ? ਮੈਂ 4 ਕਿਲੋ ਫੀਡ ਪਾ ਕੇ ਥੱਲੇ ਨਾ ਦੁੱਧ ਚੋਣਾ, 4 ਕਿਲੋ ਫੀਡ ਤੇ।
ਜੀ ਜੀ ਜੀ।
ਹਾਂਜੀ ਯਾਰ,
ਚੌਥਾ ਸੂਆ ਕਿਸਾਨ ਵੀਰੋ, ਸਰ ਨੇ ਦੱਸਿਆ ਵੀ ਚੌਥਾ ਸੂਆ ਸੂਣ ਜਾ ਰਹੀ ਆ। ਤੇ ਜਿਹੜਾ ਮਿਲਕ ਹੈਗਾ ਦੋਸਤੋ, ਢੇਲੀ ਮੱਝ ਜਿਹੜੀ ਮੀਣੀ ਮੱਝ ਆ, ਨਾਰਮਲੀ ਬਹੁਤ ਵਧੀਆ ਜਿਹੜੇ ਮੱਝਾਂ ਦੇ ਰਿਕਾਰਡ ਹੁੰਦੇ ਆ, ਚੰਗਾ ਦੁੱਧ ਪਾਉਂਦੀਆਂ ਨੇ। ਪਰ ਜਿਹੜੀ ਇਹ ਘਰੇਲੂ ਹੋਣ ਦੇ ਨਾਂ ਤੇ ਦੋਸਤੋ ਜਿਹੜੀ ਸਰ ਹੁਣਾਂ ਨੇ ਆਪਦੇ ਬਿਲਕੁਲ ਮੂੰਹੋਂ ਬਿਆਨ ਕੀਤੀ ਹੈਗੀ ਆ ਜਾਣਕਾਰੀ ਵੀ ਤਕਰੀਬਨ 15 ਲੀਟਰ ਜਿਹੜੀ ਤੁਸੀਂ ਇਸ ਦੇ ਥੱਲਿਓਂ ਮਿਲਕਿੰਗ ਕਰ ਸਕਦੇ ਹੋ। ਬਾਕੀ ਦੋਸਤੋ ਜੇਕਰ ਤੁਹਾਡੀ ਸੇਵਾ ਵੱਧ ਹੋਈ ਸਰ ਹੁਣਾਂ ਤੋਂ ਤਾਂ ਤਕਰੀਬਨ 15 ਪਲੱਸ ਵੀ ਜਿਹੜੀ ਇਹ ਮਿਲਕਿੰਗ ਕਰ ਦੇਵੇਗੀ। ਤੇ ਸਰ ਜਿਹੜੇ ਦਿਨ ਹਜੇ ਕਿੰਨੇ ਕੁ ਆਪਣੇ ਇਹਦੇ ਵਿੱਚ ਪਏ ਆ ਸੂਣ ਦੇ?
10 ਕੁ ਦਿਨ ਹੈਗੇ, 5 ਤਰੀਕ ਨੂੰ ਦਿਨ ਪੂਰੇ ਹੋਣੇ ਆ। ਕਿਉਂ ਅਜੇ ਹਫਤਾ ਤੇ ਤਾਂ ਉਂਝ ਹੀ ਘੱਟ ਆ।
ਠੀਕ, ਬਿਲਕੁਲ ਠੀਕ ਆ। ਤੇ ਇਹਨੂੰ ਸਰ ਮਾੜਾ ਜਿਹਾ ਇਧਰਲੇ ਪਾਸੋਂ ਪਿੱਛੋਂ ਮੋੜ ਗਏ ਜੀ। ਤੇ ਕਿਸਾਨ ਵੀਰੋ ਜਿਹੜਾ ਸਮਾਂ ਹੈਗਾ ਤੁਸੀਂ ਆਪਣੀ ਨਰਕ ਪਰਖ ਜਿਹੜੀ ਹੈਗੀ ਆ ਤਸੱਲੀ ਤੁਸੀਂ ਘਰ ਪਹੁੰਚ ਕੇ ਕਰ ਲਿਓ, ਕਿਉਂਕਿ ਕੱਦ ਕਾਠ ਹੀ ਬਹੁਤ ਵੱਡਾ ਹੈਗਾ। ਸਿੰਗਲ ਹੱਡੀ ਆ ਦੋਸਤੋ ਤੇ ਕੱਦ ਕਾਠ ਬਿਲਕੁਲ ਜਿਹੜਾ ਵੱਡੀਆਂ ਮੱਝਾਂ ਦੇ ਵਿੱਚ ਕੱਦ ਕਾਠ ਆ। ਨਿਗਾਹ ਮਾਰੋਗੇ ਦੋਸਤੋ ਜਿਹੜੀ ਤੁਹਾਨੂੰ ਸਮਝ ਆ ਜਾਣੀ ਹੈ ਚੀਜ਼। ਆਰਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ ਦੋਸਤੋ। ਕੋਈ ਵੀਰ ਵਪਾਰੀ ਜਿਹੜੇ ਹੈਗੇ ਅੱਗੋਂ ਪਸ਼ੂ ਜਦੋਂ ਆਪਾਂ ਲੈ ਕੇ ਆਉਂਦੇ ਆ ਦੋਸਤੋ, ਉੱਥੇ ਕਿੰਤੂ ਪਰੰਤੂ ਇਹ ਹੋ ਜਾਂਦੀ ਹੈ ਵੀ ਪਿੱਛੋਂ ਜਿੰਨਾ ਘਰ ਵਾਲੇ ਦੱਸਦੇ ਆ ਤੇ ਅੱਗੇ ਵਪਾਰੀ ਨੂੰ ਵੀ ਉਹ ਕਹਿਣਾ ਪੈਂਦਾ। ਪਰ ਜਿਹੜੀ ਦੋਸਤੋ ਤੁਸੀਂ ਘਰੇਲੂ ਚੀਜ਼ ਘਰੋਂ ਲੈ ਕੇ ਜਾਓਗੇ, ਨਾਰਮਲੀ ਸਰ ਹੁਣਾਂ ਦੱਸਿਆ ਵੀ 15 ਲੀਟਰ ਦੀ ਮਿਲਕਿੰਗ ਆ, ਇਸ ਦੇ ਥੱਲਿਓਂ ਅਸੀਂ ਕਰਦੇ ਰਹੇ ਹਾਂ ਦੋਸਤੋ, ਤੇ ਤੁਸੀਂ ਐਸਟੀਮੇਟ ਲਗਾ ਸਕਦੇ ਹੋ। ਥਣਾਂ ਦੀ ਤੇ ਹਵਾਨੇ ਦੀ ਬਹੁਤ ਖੁੱਲ੍ਹੀ ਬਣੇਗੀ। ਜਿਹੜਾ ਦੋਸਤੋ ਵੱਟ ਬੁੱਟ ਪੈ ਰਹੇ ਆ ਹਜੇ ਤੁਹਾਨੂੰ ਬਿਲਕੁਲ ਸਾਫ਼ ਨਜ਼ਰ ਆ ਰਿਹਾ ਹੋਊਗਾ, ਹਜੇ ਢਿੱਲ ਬਹੁਤ ਜ਼ਿਆਦੀ ਹੈਗੀ ਆ। ਆਹ ਵੇਖੋ ਢਿੱਲ ਬਹੁਤ ਹੈਗੀ ਆ। ਅੱਡਰ ਜਿਹੜਾ ਹੈਗਾ ਦੋਸਤੋ ਵੱਡਾ ਹਵਾਨਾ ਬਣਾ ਕੇ ਤਿਆਰ ਕਰਕੇ ਇਸਨੇ ਸੂਣਾ। ਤੇ ਥਣਾਂ ਦੀ ਜਿਹੜੀ ਲੰਬਾਈ ਹੈਗੀ ਹੈ ਦੋਸਤੋ ਤਕਰੀਬਨ ਆਲਮੋਸਟ ਜੇਕਰ ਮੈਂ ਦੇਖ ਰਿਹਾ ਤੇ ਤਕਰੀਬਨ ਚਾਰੇ ਥਣਾਂ ਦੀ ਜਿਹੜੀ ਵਿੱਥ ਬਿਰਲ ਹੈਗੀ ਹੈ ਤੇ ਲੰਬਾਈ ਆ ਉਹ ਬਿਲਕੁਲ ਬਾਕਮਾਲ ਹੈਗੀ ਆ, ਖੂਬਸੂਰਤ ਲੰਬਾਈ ਹੈਗੀ। ਆਹ ਵੇਖੋ,
ਸੀਲ ਬਹੁਤ, ਇਹਨੂੰ ਇਸ ਤਰ੍ਹਾਂ ਹੀ ਮੂੰਹੋਂ ਫੜ ਲਓ, ਜੋ ਮਰਜ਼ੀ ਕਰ ਲਓ, ਇਸ ਤਰ੍ਹਾਂ ਜੋ ਮਰਜ਼ੀ ਦਿੱਤੀ ਜਾਓ, ਇਸ ਤਰ੍ਹਾਂ
ਠੀਕ ਹੈ ਜੀ, ਆਹ ਵੇਖ ਲਓ ਜੀ।
ਇਹ ਇਸ ਤਰ੍ਹਾਂ ਹੀ ਜੋ ਮਰਜ਼ੀ ਚਾਰੀ ਜੋ ਕਰੀ ਜੋ ਨਹੀਂ ਨਾ।
ਜੀ, ਆਹ ਵੇਖੋ।
ਹਾਂ,
ਅੱਛਾ ਸਰ ਇਹਦੇ ਸਿੰਗ ਵੀ ਹਿੱਲਦੇ ਹਨਾ?
ਸਿੰਗਲ ਤੇ ਦੋਨੋਂ ਪੂਰੇ ਹਿਲਦੇ।
ਹਾਂ, ਆਹ ਲਓ ਜੀ, ਆਹ ਵੇਖੋ ਦੋਸਤੋ। ਇਹ ਦੋਸਤੋ ਜਿਹੜੀ ਮੀਣੀ ਦੇ ਵਿੱਚ ਆ ਇਹ ਨਿਸ਼ਾਨੀ ਹੋਣੀ ਬਹੁਤ ਜ਼ਿਆਦਾ ਲਾਜ਼ਮੀ ਆ। ਜੇਕਰ ਤੁਸੀਂ ਦੁੱਧ ਵਾਲੀ ਮੀਣੀ ਦੀ ਗੱਲ ਕਰੋ ਤਾਂ ਮੈਂ ਤੁਹਾਨੂੰ ਬਿਲਕੁਲ ਕਹਿ ਸਕਦਾ ਵੀ ਇਹ ਚੀਜ਼ ਜਿਹੜੀ ਆ ਅੱਗੇ ਮਿਲਕਿੰਗ ਲਾਈਨ ਦੇ ਵਿੱਚ ਦੋਸਤੋ ਹੋਰ ਵੀ ਕਮਾਲ ਕਰੇਗੀ, ਕਿਉਂਕਿ ਚੌਥਾ ਸੂਆ ਸਰ ਹੁਣਾਂ ਕੋਲ ਸੂਣੀ ਆ ਤੇ 15 ਲੀਟਰ ਸਰ ਹੁਣਾਂ ਕਿਹਾ, ਤੁਸੀਂ 15 ਤੋਂ 14 ਲੀਟਰ ਮੰਨ ਕੇ ਲੈ ਕੇ ਜਾ ਸਕਦੇ ਹੋ
ਜਿਹੜਾ ਲੈ ਕੇ ਜਾਊਗਾ ਨਾ ਉਹਦਾ ਸਾਲ ਤੇ ਇਹ ਗੱਲ ਆ ਵੀ ਗਾਂ ਤੇ ਅੱਗੋਂ ਉਹਦੀ ਮਰਜ਼ੀ ਆ, ਉਹ ਜਿਹੜਾ ਲੈ ਕੇ ਜਾਊਗਾ ਉਹਦੇ ਕੋਲ ਨਹੀਂ ਜਾਊਗਾ ਵਾਕਿਆ ਮੱਝ ਮਿਲੀ ਸਾਨੂੰ।
ਜੀ।
ਹਾਂ, ਕਿਉਂ ਸਾਡੇ ਕੋਲੇ ਦੀ ਦੂਜੀ ਮੱਝ ਝੋਟੀ ਸੂਣ ਵਾਲੀ ਆ ਤੇ ਉਹ ਨੇੜ ਸੂਣ ਦੇ ਫਿਰ ਦੋ ਅਸੀਂ ਰੱਖਣੀ, ਇੱਕ ਹੀ ਮੱਝ ਰੱਖਣੀ ਆ ਤੇ ਕਿਉਂ ਇੱਕ ਕਰਕੇ ਫਿਰ ਵੇਚਣੀ ਆ।
ਜੀ ਠੀਕ ਹੈ।
ਹਾਂ
ਤੇ ਬਾਕੀ ਸਰ ਜੇਕਰ ਆਪਣੇ ਕਈ ਵਾਰ ਹੁੰਦਾ ਨਾ ਵੀ ਆਪਣੇ ਵੀਰ ਭਰਾ ਕੇ ਚਵਾਈ ਕਰਦੇ, ਕਈ ਵਾਰ ਭੈਣਾਂ ਚਵਾਈ ਕਰਦੀਆਂ ਨੇ ਤੇ
ਨਹੀਂ, ਇੱਕ ਗੱਲ ਹੈ, ਕਰਦਾ ਮੈਂ ਹੀ ਆ, ਪਰ ਬੰਦਾ ਜਿਹੜਾ ਮਰਜ਼ੀ ਕਰ ਲੇ।
ਅੱਛਾ ਨਹੀਂ ਅੱਗੋਂ ਜੇ ਕੋਈ ਲੈ ਕੇ ਜਾਂਦਾ ਚਵਾਈ ਪੋਲੀ ਆ ਵੀ ਕੋਈ ਭੈਣ ਬੜੇ ਆਰਾਮ ਨਾਲ ਕੋਈ ਚਵਾਈ ਕਰ ਲੇ।
ਮੈਂ ਨਾ ਆ ਮੇਰੀ ਗੱਲ ਸੁਣੋ, ਆਪਾਂ ਇਸ ਤਰ੍ਹਾਂ ਹੀ ਆ ਨਾ, ਮੇਰੀ ਗੱਲ ਸੁਣੋ, ਇੱਥੇ ਆਪਾਂ ਹੁਣੇ ਤੁਹਾਨੂੰ ਦੱਸ ਦਿੰਦੇ ਹਾਂ।
ਹਾਂ
ਆਪ ਯਾਰ ਥੋੜਾ ਜਿਹਾ ਆਪਣੀ ਫੜ।
ਆ ਫੀਡ ਬੁੱਕ ਭਰ ਲਿਆ।
ਆਹ ਵੇਖੋ ਜੀ।
ਆ ਫੀਡ ਬੁੱਕ ਭਰ ਲਿਆ, ਆਵੇ ਉਰੇ ਲੈ ਇੱਥੋਂ ਭਰ।
ਬਾਕੀ ਤਸੱਲੀ ਜਿਹੜੀ ਹੈਗੀ ਆ ਕਿਸਾਨ ਵੀਰੋ ਸਾਰੇ ਪਾਸਿਓਂ ਜਿੰਨੀ ਹੋਈ ਆਪਾਂ ਜ਼ਰੂਰ ਕਰਕੇ ਦਿਖਾਵਾਂਗੇ ਤੁਹਾਨੂੰ।
ਆਵੇ ਤੋੜੇ ਚ
ਤੇ ਮੇਰਾ ਪੁੱਛਣ ਦਾ ਮਕਸਦ ਦੋਸਤੋ ਇਹੋ ਸੀ ਵੀ ਚਵਾਈ ਜੇਕਰ ਪੋਲੀ ਆ, ਕਿਉਂਕਿ ਕਿਸਾਨ ਵੀਰ ਵੀ ਚਵਾਈ ਕਰਦੇ ਆ ਤੇ ਮੋਸਟਲੀ ਭੈਣਾਂ ਵੀ ਚਵਾਈ ਕਰਦੀਆਂ ਨੇ ਘਰਾਂ ਦੇ ਵਿੱਚ, ਤੇ ਘਰ ਵਾਲੀ ਮੱਝ ਆ ਦੋਸਤੋ ਤੇ ਚੰਗੀ ਕੁਆਲਿਟੀ ਹੈਗੀ ਆ ਓਵਰਆਲ।
ਕਿਉਂ ਬਿਲਕੁਲ ਬਸ
ਆਹ ਵੇਖੋ, ਆਹ ਲਓ ਜੀ, ਆਹ ਬਿਲਕੁਲ ਜਿਹੜਾ ਦੋਸਤੋ ਚੇਪਾ ਹੈਗਾ ਤਿੱਪ ਕੇ ਸਰ ਉਹਨਾਂ ਨੇ ਦਿਖਾ ਦਿੱਤੀ ਹੈ ਚਾਰੇ ਥਣਾਂ ਤੋਂ, ਜਿਹੜੀ ਆਪਾਂ ਤੁਹਾਨੂੰ ਤਿੱਪ ਕੇ ਵੀ ਨਾਲ ਦਿਖਾ ਦਿੰਦੇ। ਸ਼ਹਿਦ ਜਿਹੜਾ ਹੈਗਾ ਦੋਸਤੋ ਉਹ ਬਿਲਕੁਲ ਮੋਟੀ ਉਂਗਲ ਜੀ ਧਾਰ ਜਿਹੜੀ ਦੋਸਤੋ ਚਵਾਈ ਹੋਵੇਗੀ।
ਬਹੁਤ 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 ਪੋਲੀ ਆ।
ਆਹ ਲਓ,
ਹਾਂ,
ਆਹ ਲਓ,
ਇਹ ਭਾਵੇਂ ਸੂਈ ਭਾਵੇਂ ਨਹੀਂ, ਇਹਨੂੰ ਕੋਈ ਵਾਸਤਾ ਨਹੀਂ।
ਠੀਕ ਹੈ ਜੀ, ਆਹ ਲਓ ਜੀ, ਆਹ ਲਓ, ਬਹੁਤ ਖੂਬਸੂਰਤ ਆ ਜੀ, ਬਹੁਤ ਵਧੀਆ। ਸੋ ਦੋਸਤੋ ਇਹ ਸੀ ਤਸੱਲੀ ਤਿੱਪ ਕੇ, ਬਹੁਤ ਵਧੀਆ ਖੂਬਸੂਰਤ ਜਿਹੜੀ ਦੋਸਤੋ ਚਵਾਈ ਹੋਵੇਗੀ, ਬਹੁਤ ਚੰਗੀ ਉਮੀਦ ਦੇ ਨਾਲ ਤੁਸੀਂ ਲੈ ਕੇ ਜਾ ਸਕਦੇ ਹੋ। ਵੱਡੀ ਜਿਹੜੀ ਮੱਝ ਆ ਦੋਸਤੋ, ਹਾਂ ਬਹੁਤਿਆਂ ਨੂੰ ਵੀਰਾਂ ਨੂੰ ਹੋ ਗਿਆ ਜਦੋਂ ਦੋਸਤੋ ਆਪਾਂ ਕੋਈ ਚੀਜ਼ ਦੇਖਦੇ ਹਾਂ ਵੀਡੀਓ ਤੇ, ਇਹ ਹੁੰਦਾ ਹੈ ਵੀ ਪਸ਼ੂ ਹਾਈਟ ਕੱਦ ਦਾ ਇੱਕ ਵਾਰੀ ਜਿਹੜਾ ਜ਼ਿਕਰ ਕਰਨਾ ਬਣਦਾ। ਹਾਈਟ ਕੱਦ ਦੋਸਤੋ ਐਕਸਟਰਾ ਆਰਡੀਨਰੀ ਹੈਗੀ ਆ, ਕਾਫੀ ਵੱਡੀ ਹਾਈਟ ਆ, ਕੋਈ ਛੋਟੀ ਮੀਡੀਅਮ ਹਾਈਟ ਨਹੀਂ ਹੈਗੀ ਗੀ। ਵੱਡੇ ਕੱਦ ਕਾਠ ਦੀ ਜਿਹੜੀ ਦੋਸਤੋ ਇਹ ਮੱਝ ਤੁਸੀਂ ਲੈ ਕੇ ਜਾਓਗੇ। ਤੇ ਬਾਕੀ ਆਪਾਂ ਰੇਟ ਪ੍ਰਾਈਸ ਦੀ ਜਿਹੜੀ ਗੱਲ ਹੈਗੀ ਆ ਉਹ ਸਰ ਹੁਣਾਂ ਦੇ ਨਾਲ ਜ਼ਰੂਰ ਕਰ ਲੈਣੀ ਆ। ਅੱਛਾ ਸਰ, ਜੇਕਰ ਆਪਣੇ ਕਿਸਾਨ ਵੀਰਾਂ ਨਾਲ ਸਾਂਝੀ ਕਰੀਏ ਗੱਲਬਾਤ ਵੀ ਜਿਹੜਾ ਮੁੱਲ ਕਿੰਨਾ ਕਰਦੇ
ਆਪਾਂ ਜੀ ਫਿਕਸ ਰੇਟ ਕਰਨਾ ਇੱਕੋ ਹੀ।
ਆ? ਠੀਕ ਹੈ ਜੀ,
ਆਪਾਂ 90,000 ਦੀ ਮੈਂ ਦੇਣੀ ਆ, ਠੀਕ ਹੈ।
ਠੀਕ ਹੈ ਜੀ,
ਨਹੀਂ ਮੰਗਣ ਨੂੰ ਤਾਂ ਲੱਖ ਮੰਗਦੇ ਆ ਆਪਾਂ, 90,000 ਦੀ ਦੇਣੀ ਆ।
ਜੀ ਠੀਕ ਆ,
ਜੋ ਭੈਣ ਭਰਾ ਕੋਈ ਦੂਰੋਂ ਆਊਗਾ ਉਹਨੂੰ ਕੋਈ ਖਰਚਾ ਥੋੜਾ ਬਹੁਤਾ ਵਿੱਚੋਂ ਛੱਡ ਦਿਆਂ, ਠੀਕ ਹੈ ਨਾ।
ਹਾਂਜੀ, ਮਤਲਬ ਇਹ ਜੀ, ਹਾਂ
ਭੈਣ ਭਰਾ ਕੋ ਆਇਆ ਉਹਨੂੰ ਕੋਈ 1000 1500 ਰੁਪਈਆ ਵਿੱਚੋਂ ਛੱਡ ਦਿਆਂ ਕਿ ਜ਼ਿਆਦਾ ਨਹੀਂ, ਠੀਕ ਹੈ ਨਾ ਗੱਲ।
ਠੀਕ ਆ, ਠੀਕ ਆ, ਠੀਕ
ਤੇ ਉਸ ਦੇ ਹਿਸਾਬ ਨਾਲ ਕਿਉਂ ਵੇਚ ਕੇ ਤੇ ਅਸੀਂ ਵੱਧ ਵੀ ਵੇਚ ਸਕਦੇ ਹਾਂ, ਪਰ ਜਿਹੜਾ ਰੇਟ ਸਹੀ ਜਾਇਜ਼ ਆ, ਉਹ ਦੂਰੋਂ ਵੀ ਚੱਲ ਕੇ ਆਵੇ ਤੇ ਅਗਲਾ ਲੈ ਜਾਵੇ, ਠੀਕ ਹੈ ਨਾ ਜੀ।
ਜੀ, ਬਿਲਕੁਲ।
ਹਾਂਜੀ,
ਸੋ ਦੋਸਤੋ ਜਿਹੜਾ ਮੁੱਲ ਹੈਗਾ ਡਿਮਾਂਡ ਆ ਸਰ ਉਹਨਾਂ ਨੇ 90,000 ਰੁਪਈਆ ਕੀਤੀ ਆ। 90,000 ਦੇ ਵਿੱਚੋਂ ਜਦੋਂ ਦੋਸਤੋ ਕੋਈ ਫਿਕਸ ਪ੍ਰਾਈਜ਼ ਹੈ ਸਰ ਉਹਨਾਂ ਨੇ ਬੇਸ਼ੱਕ ਨਹੀਂ ਕੀਤਾ ਹੈਗਾ, 90,000 ਦੇ ਵਿੱਚੋਂ ਇੱਕ ਮਾਰਜਨ ਹੈਗਾ ਵੀ ਜਦੋਂ ਤੁਸੀਂ ਟਰਾਂਸਪੋਰਟ ਦਾ ਉਹਨਾਂ ਦਾ ਕਹਿਣਾ ਹੈਗਾ ਵੀ ਟਰਾਂਸਪੋਰਟ ਦਾ ਖਰਚਾ ਚਾਹੇ 1000 1500 ਹੱਦ ਜਿਹੜੀ ਇਹ ਛੋਟ ਤੁਸੀਂ 2000 ਵੀ ਕਰਾਉਣੀ ਚਾਹੋ ਤੇ 2000 ਤੱਕ ਵੀ ਦੋਸਤੋ ਜਿਹੜੀ ਛੋਟ ਹੋ ਜਾਏਗੀ।
ਲਾਗੇ ਬੰਨੇ ਜਿਹੜਾ ਹੈਗਾ 40-50 ਕਿਲੋਮੀਟਰ।
ਤੇ ਡਿਮਾਂਡ ਜਿਹੜੀ ਆ ਉਹ 90 ਆ ਦੋਸਤੋ, ਬਸ 1000 1500 ਦਾ ਮਾਨਤਾਨ ਕਰਕੇ ਜਿਹੜੀ ਇਹ ਦੋਸਤੋ ਮੱਝ ਦਿੱਤੀ ਜਾਵੇਗੀ। ਤੇ ਕੁਆਲਿਟੀ ਆ ਦੋਸਤੋ, ਮਤਲਬ ਇਹ ਆ ਵੀ ਤੁਸੀਂ ਪੈਸੇ ਲਾਓਗੇ ਤੇ ਚੰਗੀ ਥਾਂ ਲਾਓਗੇ, ਉਮੀਦ ਕਰਦੇ ਆ ਵੀ ਬਹੁਤ ਵਧੀਆ ਚੰਗੇ ਰਿਜ਼ਲਟ ਦੇਵੇਗੀ। ਤੇ ਸਰ ਜਿਹੜੇ ਸੰਪਰਕ ਨੰਬਰ ਨੇ ਉਹ ਆਪਣੇ ਬੋਲ ਕੇ ਜ਼ਰੂਰ ਦੱਸਿਓ।
94656 82628, 94656 82628।
ਹਾਂਜੀ, ਇੱਕ ਵਾਰੀ ਫਿਰ ਬੋਲ ਦਈਏ ਜੀ। ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਇਹ ਸਨ ਸਰ ਹੁਣਾਂ ਦੇ ਕੋਲ ਘਰੇਲੂ ਮੱਝ ਬਿਲਕੁਲ ਸੇਲ ਵਾਸਤੇ ਅਵੇਲੇਬਲ ਹੈਗੀ ਆ। ਏਰੀਆ ਇੱਕ ਵਾਰੀ ਫਿਰ ਮੈਂ ਰਿਪੀਟ ਕਰ ਦੇਣਾ ਦੋਸਤੋ, ਪਿੰਡ ਨਿਜ਼ਾਮਦੀਨ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਹੈਗਾ। ਬਿਲਕੁਲ ਬੰਗਾਲੀ ਵਾਲਾ ਪੁਲ ਦੋਸਤੋ ਕਾਫੀ ਮਸ਼ਹੂਰ ਆ। ਨਹਿਰਾਂ ਤੋਂ ਜਦੋਂ ਤੁਸੀਂ ਅੱਗੇ ਪਾਰ ਕਰਦੇ ਹੋ ਦੋਸਤੋ ਤੇ ਖੱਬੇ ਹੱਥ ਪਹਿਲਾ ਪਿੰਡ ਨਿਜ਼ਾਮਦੀਨ ਵਾਲਾ ਆਉਂਦਾ। ਸੋ ਘਰ ਪਹੁੰਚ ਕੇ ਵਿਜ਼ਿਟ ਕਰਕੇ ਤੁਸੀਂ ਬਥੇਰੇ ਗੱਲਬਾਤ ਕਰ ਸਕਦੇ ਹੋ ਦੋਸਤੋ।
ਜੈਦੀ ਬਾਤ ਤੇਰੀ ਫੋਟੋ ਲਾਈ ਇੱਥੇ ਆ, ਭੱਜ ਗਿਆ ਇਹ ਆ ਇੱਧਰ ਆ।
ਆ ਲਓ ਜੀ, ਠੀਕ ਹੈ ਸਰ ਜੀ, ਤੇ ਮਿਹਰਬਾਨੀ।
ਬਹੁਤ ਧੰਨਵਾਦ ਜੀ।
ਠੀਕ ਆ, ਬਾਕੀ ਇੱਕ ਗੱਲ ਲਾਸਟ ਫਾਈਨਲ ਇਹ ਹੈਗੀ ਹੈ ਵੀ ਜਿਹੜਾ ਆਪਣਾ ਕਿਸਾਨ ਵੀਰ ਆਉਂਦਾ, ਘਰੇ ਰੱਖਣ ਦਾ ਸ਼ੌਕੀਨ ਹੁੰਦਾ, ਮਾਨਤਾਨ ਜਿੰਨਾ ਵੀ ਚਾਹੁੰਦਾ ਹੋਇਆ ਜ਼ਰੂਰ ਜ਼ਰੂਰ ਕਰ ਦਿਓ
ਗੱਲ ਹੈ ਜੀ, ਕੋਈ ਗੱਲ ਨਹੀਂ, ਹਾਲ ਨੂੰ ਚਾਹ ਪਾਣੀ ਪਿਆਵਾਂਗੇ, ਸਾਰਾ ਕੁਝ ਕਰਾਂਗੇ, ਪੂਰਾ ਮਾਨਤਾਨ ਅਗਲੇ ਦਾ ਕਰਾਂਗੇ।
ਜੀ।
ਕਿਉਂ ਰੇਟ ਜਿਹੜਾ ਕਰ ਚੁੱਕੇ ਆ ਨਾ, ਰੇਟ ਦੇ ਵਿੱਚੋਂ ਜ਼ਿਆਦਾ ਗੁੰਜਾਇਸ਼ ਨਹੀਂ ਨਿਕਲਣੀ।
ਹਾਂਜੀ
ਕਿਉਂ ਰੇਟ ਤੇ ਸਾਨੂੰ ਇੱਥੇ ਵੀ ਮਿਲ ਰਿਹਾ, ਪਰ ਅਸੀਂ ਲਾਗੇ ਬੰਨੇ ਆਨੇ ਕੋਈ ਚੰਗਾ ਭੈਣ ਭਰਾ ਆਪਦਾ ਲੈ ਜੇ ਤੇ ਚੰਗੀ ਗੱਲ ਆ।
ਜੀ, ਹਾਂ,
ਹੈਂ, ਠੀਕ ਹੈ ਨਾ ਗੱਲ?
ਠੀਕ ਹੈ, ਠੀਕ ਹੈ, ਠੀਕ
ਕਿਉਂ ਅੱਜ ਕੱਲ੍ਹ ਲਾਗੇ ਲਾਗੇ ਲਿਹਾਜ਼ ਜ਼ਿਆਦੇ ਆ, ਪੈਸੇ ਤਾਂ ਸਾਨੂੰ ਫਿਰ ਵਾਧੂ ਹੀ ਮਿਲਦੇ ਆ।
ਜੀ,
ਅਸੀਂ ਲਿਹਾਜ਼ੀ ਚ ਨਹੀਂ ਜ਼ਿਆਦੇ, ਲਿਹਾਜ਼ ਚ ਨਹੀਂ ਪਾਉ। ਠੀਕ ਹੈ ਨਾ ਜੀ ਗੱਲ?
ਠੀਕ ਹੈ ਜੀ, ਠੀਕ ਹੈ।
ਹਾਂ।
ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।